ਅਸੀਂ ਬੀਜੇਪੀ ਦੇ ਬਿਲਕੁਲ ਅਗੇਂਸਟ ਹੈਗੇ ਆ, ਜਿਸ ਤਰ੍ਹਾਂ ਬੀਜੇਪੀ ਵੰਡੀਆਂ ਪਾ ਰਹੀ ਹੈ ਧਰਮ ਦੇ ਨਾਂ ਤੇ, ਜਾਤਾਂ ਦੇ ਨਾਂ ਤੇ। ਜੇ ਮੋਦੀ ਨੂੰ ਹਰਾਉਣ ਵਾਲੀ ਪਾਰਟੀ ਹੈ ਮਤਲਬ ਨੈਸ਼ਨਲ ਲੈਵਲ ਤੇ, ਤਾਂ ਸਿਰਫ ਤੇ ਸਿਰਫ ਕਾਂਗਰਸ ਹੈ।
ਵੈਸੇ ਆਫਰ ਨਹੀਂ ਆਈ ਹੁਣ ਤੱਕ?
ਨਹੀਂ ਜੀ, ਮੈਂ ਇੰਟਰਸਟ ਨਹੀਂ ਰੱਖਦਾ ਜੀ। ਆਫਰ ਤਾਂ ਬਹੁਤ ਆਈ ਹੈ ਜੀ, ਇਹੀ ਮੁੰਡਾ ਕਹਿ ਰਿਹਾ, ਹੋਰ ਬਹੁਤ ਕਹਿ ਰਹੇ, ਪਰ ਨਹੀਂ, ਮੈਂ ਇੰਟਰਸਟ ਨਹੀਂ ਰੱਖਦਾ। ਜਿਵੇਂ ਉਹ ਡੀਲ ਕਰਦੇ ਨੇ ਤੇ ਪੇਸ਼ੈਂਟ ਉਹਨਾਂ ਨੂੰ ਲਾਈਕ ਕਰਦੇ ਨੇ ਤੇ ਉਹਨਾਂ ਦੀ ਪੂਰੀ ਮਤਲਬ ਉਮੀਦ ਹੈ ਕਿ ਮਤਲਬ ਸੀਟ ਕੱਢ ਜਾਣਗੇ। ਖੇਤਰੀ ਪਾਰਟੀ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈਗੀ ਹੈ ਤੇ ਖੇਤਰੀ ਪਾਰਟੀਆਂ ਨੂੰ ਨਾਲ ਲੈ ਕੇ ਹੀ ਮਤਲਬ ਮੋਦੀ ਦਾ ਮੁਕਾਬਲਾ ਕੀਤਾ ਜਾ ਸਕਦਾ ਜੀ।
ਕਾਂਗਰਸ ਨੇ ਸ੍ਰੀ ਆਨੰਦਪੁਰ ਸਾਹਿਬ ਤੋਂ ਵਿਜੇ ਇੰਦਰ ਸਿੰਗਲਾ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਵੱਖ-ਵੱਖ ਪਾਰਟੀਆਂ ਚੋਣ ਪ੍ਰਚਾਰ ਕਰ ਰਹੀਆਂ ਨੇ, ਪਰ ਸ੍ਰੀ ਆਨੰਦਪੁਰ ਸਾਹਿਬ ਵਿਖੇ ਚੋਣ ਅਖਾੜਾ ਭਖ ਚੁੱਕਿਆ ਹੈ। ਹਾਲਾਂਕਿ ਵੱਖ-ਵੱਖ ਥਾਵਾਂ ਤੇ ਜਾ ਕੇ ਕਾਂਗਰਸੀ ਉਮੀਦਵਾਰ ਵਿਜੇ ਇੰਦਰ ਸਿੰਗਲਾ ਚੋਣ ਪ੍ਰਚਾਰ ਕਰ ਰਹੇ ਨੇ ਔਰ ਲੋਕਾਂ ਦੇ ਨਾਲ ਮੁਲਾਕਾਤਾਂ ਕਰ ਰਹੇ ਨੇ ਔਰ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣ ਰਹੇ ਨੇ। ਸਾਡੇ ਨਾਲ ਇਸ ਵਕਤ ਡਾਕਟਰ ਧਰਮਵੀਰ ਗਾਂਧੀ ਹੋਰਾਂ ਦੇ ਬ੍ਰਦਰ ਮੌਜੂਦ ਨੇ, ਜੋ ਵਿਜੇ ਇੰਦਰ ਸਿੰਗਲਾ ਹੋਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ pro Punjab TV ਤੇ।
Thank you ਜੀ, thank you ਜੀ।
ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੂੰ ਕਾਂਗਰਸ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਔਰ ਤੁਸੀਂ ਹੁਣ ਖਾਸ ਤੌਰ ਤੇ ਵਿਜੇ ਇੰਦਰ ਸਿੰਗਲਾ ਹੋਰਾਂ ਦੇ ਹੱਕ ਦੇ ਵਿੱਚ ਉਤਰੇ ਹੋ, ਉਹਨਾਂ ਦੇ ਲਈ ਜਿਹੜੀ ਆਵਾਜ਼ ਆ ਬੁਲੰਦ ਕਰਨ ਦੇ ਲਈ ਪਹੁੰਚੇ ਹੋ।
ਹਾਂਜੀ, ਬਿਲਕੁਲ ਜੀ, ਕਿਉਂਕਿ ਜੋ ਅੱਜ ਹਾਲਾਤ ਹੈਗੇ ਹੈ ਉਹਦੇ ਅਨੁਸਾਰ ਇੱਕ ਮਤਲਬ ਇਹ ਨਹੀਂ ਕਿ ਵਿਜੇਂਦਰ ਸਿੰਗਲਾ ਜੀ, ਮਤਲਬ ਲੜਾਈ ਬਹੁਤ ਵੱਡੀ ਹੈਗੀ ਹੈ, ਚਾਹੇ ਕੋਈ ਵੀ ਹੁੰਦਾ। ਤੇ ਅਸੀਂ ਬੀਜੇਪੀ ਦੇ ਬਿਲਕੁਲ ਅਗੇਂਸਟ ਹੈਗੇ ਆ, ਜਿਸ ਤਰ੍ਹਾਂ ਬੀਜੇਪੀ ਵੰਡੀਆਂ ਪਾ ਰਹੀ ਹੈ ਧਰਮ ਦੇ ਨਾਂ ਤੇ, ਜਾਤਾਂ ਦੇ ਨਾਂ ਤੇ, ਹੋਰ ਇਲਾਕੇ ਦੇ ਭਾਸ਼ਾਵਾਂ ਦੇ ਨਾਂ ਤੇ। ਤੇ ਅਸੀਂ ਇਹ ਪੱਕਾ ਦ੍ਰਿੜ ਸਾਡਾ ਇਰਾਦਾ ਹੈ ਕਿ ਅਸੀਂ ਕਾਂਗਰਸ ਦੇ ਉਮੀਦਵਾਰ ਨੂੰ, ਜੋ ਕਿ ਧਰਮ ਨਿਰਪੱਖ ਰਹੀ ਹੈ, ਅਸੀਂ ਬਚਪਨ 'ਚ ਵੀ ਕਾਂਗਰਸੀ ਸੀਗੇ, ਸਾਡਾ ਬਾਪ ਵੀ ਕਾਂਗਰਸੀ ਸੀਗਾ। ਇਹ ਅਸੀਂ ਸੋਚਿਆ ਕਿ ਜੇ ਮਤਲਬ ਮੋਦੀ ਦੀ ਜਿਹੜੀ ਪਹਿਲਾਂ ਵੇਵ ਸੀਗੀ, ਹੁਣ ਤਾਂ ਵੇਵ ਹੈ ਨਹੀਂ। ਜੇ ਮੋਦੀ ਨੂੰ ਹਰਾਉਣ ਵਾਲੀ ਪਾਰਟੀ ਹੈ ਮਤਲਬ ਨੈਸ਼ਨਲ ਲੈਵਲ ਤੇ, ਤਾਂ ਸਿਰਫ ਤੇ ਸਿਰਫ ਕਾਂਗਰਸ ਹੈ। ਤੇ ਇਸ ਕਰਕੇ ਅਸੀਂ ਫੈਸਲਾ ਕੀਤਾ ਹੈ ਵੀ ਨਾਲ ਮੇਰਾ ਭਤੀਜਾ ਵੀ ਹੈਗਾ, ਤੇ ਅਸੀਂ ਫੈਸਲਾ ਕੀਤਾ ਅਸੀਂ ਡਟ ਕੇ ਸਿੰਗਲਾ ਸਾਹਿਬ ਦੀ ਮਦਦ ਕਰਾਂਗੇ ਤੇ ਅਸੀਂ ਇਹਨਾਂ ਨੂੰ ਜੇਤੂ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਜੀ, ਕਿਹੜੇ ਕੰਮ ਲੱਗਦੇ ਨੇ ਤੁਹਾਨੂੰ ਜਿਹੜੇ ਵਿਜੇ ਇੰਦਰ ਸਿੰਗਲਾ ਹੋਰਾਂ ਨੇ ਹੁਣ ਤੱਕ ਕੀਤੇ ਨੇ ਤੇ ਲੋਕ ਇਹਨਾਂ ਦੀ ਸਪੋਰਟ ਕਿਉਂ ਕਰਨ, ਇਹਨਾਂ ਦੇ ਹੱਕ ਦੇ ਵਿੱਚ ਵੋਟ ਕਿਉਂ ਪਾਉਣ?
ਦੇਖੋ, ਗੱਲ ਇਸ ਤਰ੍ਹਾਂ ਹੈਗੀ ਹੈ ਕਿ ਵਿਜੇਂਦਰ ਸਿੰਗਲਾ ਜੀ ਤਾਂ ਸਾਡੇ ਕੋਲ ਪਹਿਲੀ ਵਾਰ ਮਤਲਬ ਇਹ ਅਨੰਦਪੁਰ ਸਾਹਿਬ ਤੋਂ ਕੌਂਸਟੀਚੁਐਂਸੀ ਤੋਂ ਚੋਣ ਲੜ ਰਹੇ ਨੇ, ਪਰ ਜਿਹੜੇ ਵੀ ਕਾਂਗਰਸੀ ਆਏ ਨੇ ਉਹਨਾਂ ਨੇ ਵਧੀਆ ਕੰਮ ਕੀਤੇ ਹੈਗੇ ਨੇ ਤੇ ਮੈਨੂੰ ਪੂਰਨ ਉਮੀਦ ਹੈ ਕਿ ਵਿਜੇਂਦਰ ਸਿੰਗਲਾ ਜੀ ਵੀ ਸਾਡੇ ਏਰੀਏ ਦੇ ਲਈ ਪੂਰੀ ਆਵਾਜ਼ ਉਠਾਉਣਗੇ ਤੇ ਜਿਹੜੇ ਮੁੱਦੇ ਹੈਗੇ ਹੈ ਉਹ ਪੂਰੀ ਤਨਦੇਹੀ ਨਾਲ ਚੁੱਕਣਗੇ ਤੇ ਸੰਸਦ 'ਚ ਪਹੁੰਚਾਉਣਗੇ।
ਤੁਹਾਨੂੰ ਕਿਸੇ ਨੇ ਅਪਰੋਚ ਕੀਤੀ ਹੈ ਕਿ ਤੁਸੀਂ ਵੀ ਜਿਹੜਾ ਆ ਪਾਰਟੀ ਦੇ ਵਿੱਚ ਸ਼ਾਮਲ ਹੋਵੋ ਔਰ ਤੁਸੀਂ ਵੀ ਕਿਤੇ ਨਾ ਕਿਤੇ ਚੋਣ ਲੜੋ। ਹੁਣ ਤੱਕ ਆਫਰ ਆਈ ਕਿਸੇ ਪਾਰਟੀ ਵੱਲੋਂ ਤੁਹਾਨੂੰ?
ਨਹੀਂ ਜੀ, ਦੇਖੋ, ਮੈਂ ਤੇ ਸਿਆਸਤ 'ਚ ਬਿਲਕੁਲ ਇੰਟਰਸਟ ਨਹੀਂ ਰੱਖਦਾ ਹੈਗਾ, ਪਰ ਮਤਲਬ ਮੇਰੇ ਭਰਾ ਦਾ, ਡਾਕਟਰ ਗਾਂਧੀ ਦਾ ਕਹਿਣ ਕਿ ਜਿਹੜਾ ਬੰਦਾ ਇਹ ਕਹਿੰਦਾ ਨਾ ਕਿ ਮੈਂ ਸਿਆਸਤ 'ਚ ਨਹੀਂ ਹੈ, ਉਹ ਡਾਇਰੈਕਟ ਜਾਂ ਇਨਡਾਇਰੈਕਟ ਸਿਆਸਤ ਨਾਲ ਜੁੜਿਆ ਹੁੰਦਾ ਹੈ।
ਤੁਹਾਨੂੰ ਵੈਸੇ ਆਫਰ ਨਹੀਂ ਆਈ ਹੁਣ ਤੱਕ?
ਨਹੀਂ ਜੀ, ਮੈਂ ਇੰਟਰਸਟ ਨਹੀਂ ਰੱਖਦਾ ਜੀ। ਆਫਰ ਤਾਂ ਬਹੁਤ ਆਈ ਹੈ ਜੀ, ਇਹੀ ਮੁੰਡਾ ਕਹਿ ਰਿਹਾ, ਹੋਰ ਬਹੁਤ ਕਹਿ ਰਹੇ, ਪਰ ਨਹੀਂ, ਮੈਂ ਇੰਟਰਸਟ ਨਹੀਂ ਰੱਖਦਾ ਜੀ।
ਪਰ ਤੁਸੀਂ ਚੋਣ ਪ੍ਰਚਾਰ ਕਰਨ ਦੇ ਲਈ ਨਾਲ ਆਏ ਹੋ ਉਹਨਾਂ ਦੇ।
ਬਿਲਕੁਲ ਜੀ, 100% ਜੀ, ਦਿਨ ਲਾਖ ਆ। ਮੈਂ ਦੂਸਰਾ ਭਰਾ ਵੀ ਮੇਰਾ ਹੈਗਾ ਪਿੰਡ ਆਨੰਦਪੁਰ ਸਾਹਿਬ, ਉਦੋਂ ਉਹਨੂੰ ਵੀ ਨਾਲ ਲਵਾਂਗੇ। ਮੈਂ ਹੁਣੇ ਫੋਨ ਕੀਤਾ ਸੀਗਾ, ਕਹਿੰਦਾ ਉਹਨਾਂ ਨੂੰ ਕਹੋ ਕਿ ਸਾਡੇ ਨਾਲ ਮੀਟਿੰਗ ਰੱਖਣ, ਅਸੀਂ ਡਟ ਕੇ ਮਦਦ ਕਰਾਂਗੇ ਜੀ। ਅਸੀਂ ਸਿੰਗਲਾ ਸਾਹਿਬ ਨੂੰ ਜੇਤੂ ਬਣਾਂਗੇ। ਸਾਡੀ 100% ਕੋਸ਼ਿਸ਼ ਹੈ ਕਿ ਸਿੰਗਲਾ ਸਾਹਿਬ ਜੇਤੂ ਹੋਣਗੇ।
ਡਾਕਟਰ ਧਰਮਵੀਰ ਗਾਂਧੀ ਹੋਰੀ ਕੀ ਕਹਿੰਦੇ ਨੇ ਤੁਹਾਨੂੰ?
ਮੈਨੂੰ ਤਾਂ ਉਹਨਾਂ ਨੇ ਇਹੀ ਕਿਹਾ ਕਿ ਜਿਹੜੇ ਵੀ ਮਤਲਬ ਜਿੱਥੇ ਵੀ ਕਾਂਗਰਸੀ ਉਮੀਦਵਾਰ ਖੜ੍ਹੇ ਨੇ ਪੰਜਾਬ 'ਚ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ। ਇਹੀ ਨਹੀਂ ਕਿ ਸਿੰਗਲਾ ਜੀ, ਜੇ ਮਤਲਬ ਭਾਵੇਂ ਅੰਮ੍ਰਿਤਸਰ ਤੁਹਾਡੇ ਦੋਸਤ ਨੇ, ਪਟਿਆਲੇ ਦੇ ਦੋਸਤ ਨੇ, ਲੁਧਿਆਣੇ ਦੇ ਦੋਸਤ ਨੇ, ਉਹਨਾਂ ਨੂੰ ਇਹ ਕਹੋ ਕਿ ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਮਤਲਬ ਸਪੋਰਟ ਕਰੋ ਤਾਂ ਕਿ ਸਾਡੇ ਕਾਂਗਰਸ ਪਾਰਟੀ ਦੇ ਵੱਧ ਤੋਂ ਵੱਧ ਮਤਲਬ MP ਬਣ ਕੇ ਸੈਂਟਰ 'ਚ ਪਹੁੰਚਣ ਅਤੇ ਇਹਦਾ ਵਿਰੋਧ ਕਰਨ ਕਿ ਜੋ ਮਤਲਬ BJP ਦਾ।
ਡਾਕਟਰ ਧਰਮਵੀਰ ਗਾਂਧੀ ਹੋਰੀ ਕਾਂਗਰਸ ਤੋਂ ਉਮੀਦਵਾਰ ਚੁਣੇ ਗਏ ਨੇ, ਪਟਿਆਲਾ ਦੀ ਸੀਟ ਤੋਂ ਚੋਣ ਲੜਨਗੇ।
ਹਾਂਜੀ,
ਉੱਥੇ ਕਿਹਾ ਇਹ ਜਾਂਦਾ ਹੈ ਕਿ ਸ਼ਾਹੀ ਘਰਾਣੇ ਦਾ ਗੜ੍ਹ ਹੈਗਾ ਪਟਿਆਲਾ, ਕੀ ਲੱਗਦਾ ਬਾਜ਼ੀ ਮਾਰ ਜਾਣਗੇ ਧਰਮਵੀਰ ਗਾਂਧੀ ਹੋਰੀ?
ਬਿਲਕੁਲ ਜੀ, 100% 100%, ਕਿਉਂਕਿ ਡਾਕਟਰ ਸਾਹਿਬ ਮੇਰਾ ਭਰਾ ਸਿਰਫ ਸਿਆਸਤਦਾਨ ਹੀ ਨਹੀਂ, ਉਹਦਾ ਜੋ ਤੁਸੀਂ ਸੁਣਿਆ ਹੀ ਹੋਣਾ ਹੈ, ਤੁਹਾਨੂੰ ਪਤਾ ਹੀ ਹੈਗਾ ਕਿ ਜੋ ਉਹਦਾ ਮਤਲਬ ਡਾਕਟਰੀ ਲਾਈਨ ਦੇ ਵਿੱਚ ਜੋ ਉਹਨਾਂ ਦਾ ਵਰਤਾਓ ਹੈਗਾ ਪੇਸ਼ੈਂਟਾਂ ਦੇ ਪ੍ਰਤੀ, ਜਿਵੇਂ ਉਹ ਡੀਲ ਕਰਦੇ ਨੇ ਅਤੇ ਪੇਸ਼ੈਂਟ ਉਹਨਾਂ ਨੂੰ ਲਾਈਕ ਕਰਦੇ ਨੇ, ਅਤੇ ਉਹਨਾਂ ਦੀ ਪੂਰੀ ਮਤਲਬ ਉਮੀਦ ਹੈ ਕਿ ਮਤਲਬ ਸੀਟ ਕੱਢ ਜਾਣਗੇ 100%।
ਅਕਸਰ ਉਹ ਕਹਿੰਦੇ ਹੁੰਦੇ, ਕਹਿੰਦੇ ਰਵਾਇਤੀ ਜੋ ਨਸ਼ੇ ਹੈਗੇ ਨੇ ਉਹਨਾਂ ਦੀ ਖੇਤੀ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ, ਅਫੀਮ ਡੋਡਿਆਂ ਦੀ ਖੇਤੀ ਹੋਣੀ ਚਾਹੀਦੀ ਹੈ। ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਬਿਲਕੁਲ ਜੀ, ਡਾਕਟਰ ਸਾਹਿਬ ਸਹੀ ਮਤਲਬ ਤਰਕ ਦਿੰਦੇ ਨੇ ਕਿ ਚਲੋ ਠੀਕ ਹੈ, ਹੈ ਤਾਂ ਨਸ਼ਾ ਤਾਂ ਨਸ਼ਾ ਹੀ ਹੈ, ਪਰ ਉਹ ਕਹਿੰਦੇ ਘੱਟ ਤੋਂ ਘੱਟ ਬੱਚੇ ਸਾਡੇ ਮਰਨਗੇ ਤਾਂ ਨਹੀਂ। ਜਿਵੇਂ ਮਤਲਬ ਫੀਮ ਭੁੱਕੀ ਆ ਲੋਕ ਸੇਵਨ ਕਰਦੇ ਆ ਰਹੇ ਹੈਗੇ ਆ, ਅਤੇ ਮੈਂ ਹੱਕ 'ਚ ਹੈਗਾ ਕਿ ਮਤਲਬ ਕਹਿੰਦੇ ਕਿ ਮਤਲਬ ਮੇਰੇ ਕੋਲ ਲੀਡਰ ਆਉਂਦੇ ਨੇ, ਐਡਾ ਐਡਾ ਗੋਲਾ ਖਾਂਦੇ ਨੇ, 85 85 ਸਾਲ ਦੀ ਉਮਰ ਹੈ, ਕੁਛ ਨਹੀਂ ਹੋਇਆ। ਕਹਿੰਦੇ ਸਾਡੇ ਬੱਚੇ ਮਰਨਗੇ ਤਾਂ ਨਹੀਂ, ਜਵਾਨੀ 'ਚ ਤਾਂ ਨਹੀਂ ਮਰਨਗੇ, ਆਪਣੀ ਉਮਰ ਭੋਗ ਕੇ ਜਾਣਗੇ। ਕੋਈ ਇਸ ਤਰ੍ਹਾਂ ਦੀ ਇਹ ਨਹੀਂ ਹੈਗੀ।
ਪੰਜਾਬ 'ਚ ਕੀ ਲੱਗਦਾ ਕਿਹੜੀ ਪਾਰਟੀ ਦੀ ਹਵਾ ਚੱਲ ਰਹੀ ਹੈ?
ਦੇਖੋ ਜੀ, ਮੈਨੂੰ ਤਾਂ ਐਂ ਲੱਗਦਾ ਕਿ ਕਾਂਗਰਸ ਜਿੱਤੇਗੀ ਜੀ, ਕਿਉਂਕਿ ਮਤਲਬ ਇਹ ਇੱਕ ਹੁੰਦਾ ਕਿ ਮਤਲਬ ਮੈਂ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਨਾ ਮਤਲਬ ਇੱਕ ਸੋਚਦਾ ਹੈ ਕਿ ਜੇ ਮਤਲਬ ਮੋਦੀ ਫਿਰ ਦੁਬਾਰਾ ਆ ਗਿਆ ਤਾਂ ਫਿਰ ਇਲੈਕਸ਼ਨ ਨਹੀਂ ਹੋਣੇ ਹੈਗੇ, ਕਿਉਂਕਿ ਕਾਂਗਰਸ ਜਿਹੜੀ ਪਾਰਟੀ ਹੈਗੀ ਹੈ ਇਹ ਡੈਮੋਕ੍ਰੇਸੀ ਦੀ ਹਾਮੀ ਭਰਦੀ ਹੈ, ਸੈਕੂਲਰਿਜ਼ਮ ਹੈਗਾ ਇਹਦੇ 'ਚ। ਅਤੇ ਦੂਸਰਾ ਗੱਲ ਇਹ ਹੈਗੀ ਹੈ ਕਿ ਇਹ ਸਾਰੇ ਮਤਲਬ ਖੇਤਰੀ ਪਾਰਟੀ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈਗੀ ਹੈ, ਅਤੇ ਖੇਤਰੀ ਪਾਰਟੀਆਂ ਨੂੰ ਨਾਲ ਲੈ ਕੇ ਹੀ ਮਤਲਬ ਮੋਦੀ ਦਾ ਮੁਕਾਬਲਾ ਕੀਤਾ ਜਾ ਸਕਦਾ ਜੀ, ਜੋ ਕਿ ਰਾਹੁਲ ਜੀ ਨੇ ਕੀਤਾ ਹੈ ਜੀ।
ਆਪ ਤਾਂ ਪੰਜਾਬ ਦੇ ਵਿੱਚ ਕਹਿੰਦੀ ਹੈ ਕਿ ਜੇਕਰ ਅਸੀਂ 2 ਸਾਲਾਂ ਦੇ ਵਿੱਚ ਕੰਮ ਕੀਤੇ ਨੇ, ਜਿੰਨਾ ਸਾਨੂੰ ਟਾਈਮ ਹੋਇਆ ਪੰਜਾਬ ਦੇ ਵਿੱਚ, ਓਨਾ ਟਾਈਮ ਜੇ ਅਸੀਂ ਕੰਮ ਕੀਤੇ ਆ ਤੇ ਸਾਡੇ ਕੰਮਾਂ ਨੂੰ ਦੇਖ ਕੇ ਵੋਟ ਪਾਇਓ। ਤੇ ਉਹ ਇਹ ਵੀ ਕਹਿੰਦੇ ਬਾਕੀ ਪਾਰਟੀਆਂ ਨਹੀਂ ਕੰਮਾਂ ਦੇ ਆਧਾਰ 'ਤੇ ਵੋਟ ਦੀ ਮੰਗ ਕਰਦੇ।
ਮੈਂ ਇੱਕ ਗੱਲ ਕਹਿੰਦਾ ਹੈ ਕਿ ਜਦੋਂ 600 ਯੂਨਿਟ ਬਿੱਲ ਮਾਫ ਕੀਤੇ ਹੈ, ਜੇ ਭਗਵੰਤ ਮਾਨ ਇਹ ਗੱਲ ਕਹਿੰਦਾ ਪੰਜਾਬ ਦੇ ਲੋਕਾਂ ਨੂੰ ਕਿ ਬਾਈ ਮੈਂ ਕਰਜ਼ਾ ਚੱਕ ਕੇ ਬਿੱਲ ਮਾਫ ਕਰਾਂਗਾ, ਮੇਰਾ ਖਿਆਲ ਨਹੀਂ ਕਿ ਮਤਲਬ ਪੰਜਾਬ ਦੇ ਲੋਕ ਇਸ ਗੱਲ ਕਹਿੰਦੇ ਕਿ ਹਾਂ ਬਾਈ ਤੂੰ ਕਰਜ਼ਾ ਚੱਕ। 100% ਹੈ, ਇੰਨੇ ਲੋਕ ਨਹੀਂ ਹੈਗੇ ਕਿ ਜੇ ਭਗਵੰਤ ਮਾਨ ਇਹ ਗੱਲ ਕਹਿੰਦਾ ਕਿ ਬਾਈ ਮੈਂ ਕਰਜ਼ਾ ਚੱਕ ਕੇ ਕਰਾਂਗਾ, ਤੇ ਪੰਜਾਬ ਦੇ ਲੋਕ ਇਹ ਨਹੀਂ ਉਹਨੂੰ ਕਹਿਣਗੇ ਸੀ ਕਿ ਕਰਜ਼ਾ ਚੱਕ ਕੇ ਤੂੰ ਬਿੱਲ ਮਾਫ ਕਰ।
ਅਕਾਲੀ ਦਲ ਨੂੰ ਖੇਤਰੀ ਪਾਰਟੀ ਕਿਹਾ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਸ੍ਰੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਪ੍ਰੇਮ ਸਿੰਘ ਚੰਦੂ ਮਾਜਰਾ ਖੜੇ ਹੋਏ ਨੇ। ਆਪ ਦੀ ਗੱਲ ਕਰ ਲਈਏ, ਮਲਵਿੰਦਰ ਸਿੰਘ ਕੰਗ ਖੜੇ ਹੋਏ ਨੇ ਔਰ ਕਾਂਗਰਸ ਤੋਂ ਵਿਜੇ ਇੰਦਰ ਸਿੰਗਲਾ ਖੜੇ ਹੋਏ ਨੇ। ਕੌਣ ਬਾਜ਼ੀ ਮਾਰੇਗਾ? ਹਾਲਾਂਕਿ ਤੁਸੀਂ ਕਹਿ ਰਹੇ ਹੋ ਵਿਜੇ ਇੰਦਰ ਸਿੰਗਲਾ ਹੀ ਜਿੱਤਣਗੇ, ਪਰ ਕੀ ਲੱਗਦਾ ਹੈ ਕਿ ਉੱਥੇ ਕਿਹੜੀ ਪਾਰਟੀ ਦਾ ਵੱਧ ਜ਼ੋਰ ਰਹਿਣ ਵਾਲਾ ਹੈ? ਔਰ ਵਿਜੇ ਇੰਦਰ ਸਿੰਗਲਾ ਹੋਰਾਂ ਦੀ ਗੱਲ ਕਰ ਲਈਏ ਤਾਂ ਜੇਕਰ ਆਖਰਕਾਰ ਉਹ ਜਿੱਤ ਜਾਂਦੇ ਨੇ ਤੇ ਕਿਹੜੇ ਮੁੱਦੇ ਉਹ ਲੋਕ ਸਭਾ ਦੇ ਵਿੱਚ ਜਾ ਕੇ ਚੁੱਕਣਗੇ?
ਦੇਖੋ, ਗੱਲ ਇਸ ਤਰ੍ਹਾਂ ਹੈਗੀ ਹੈ ਕਿ ਜਿਹੜੀ ਤੁਸੀਂ ਅਕਾਲੀ ਪਾਰਟੀ ਦੀ ਗੱਲ ਕੀਤੀ, ਆਮ ਆਦਮੀ ਪਾਰਟੀ ਦੀ ਗੱਲ ਕੀਤੀ ਹੈ, ਅਕਾਲੀ ਮਤਲਬ ਬੀਜੇਪੀ ਨਾਲ ਮਤਲਬ ਗੱਠਜੋੜ ਕਰਕੇ ਤਾਂ ਜਿੱਤਦੇ ਆਏ ਨੇ, ਪਰ ਜੇ ਅਕਾਲੀ ਇਕੱਲੇ ਕਹਿਣ ਅਨੰਦਪੁਰ ਸਾਹਿਬ ਤੋਂ ਜਿੱਤਣਾ ਤੇ ਬੀਜੇਪੀ ਇਕੱਲੀ ਕਵੇ, ਮੈਂ ਨਹੀਂ ਮੰਨਦਾ ਕਿ ਉਹ ਦੋਨੇ ਇਕੱਲੇ ਇਕੱਲੇ ਜਿੱਤ ਜਾਣਗੇ। ਤੇ ਇਸ ਕਰਕੇ ਮੈਨੂੰ ਐਂ ਲੱਗਦਾ ਕਿ ਵਿਜੇਂਦਰ ਸਿੰਗਲਾ ਹੀ ਜਿੱਤਣਗੇ। ਤੇ ਜਿਸ ਤਰ੍ਹਾਂ ਮੁੱਦੇ ਦੀ ਗੱਲ, ਮੈਂ ਤਾਂ ਵੈਸੇ ਪਿੰਡ ਰਹਿੰਦਾ ਹੈ ਨਹੀਂ ਅਨੰਦਪੁਰ ਸਾਹਿਬ, ਮੈਂ ਤਾਂ ਰੋਪੜ ਰਹਿੰਦਾ ਜੀ, ਤੇ ਮੁੱਦੇ ਤਾਂ ਹੁਣ ਅਨੰਦਪੁਰ ਸਾਹਿਬ ਦੇ ਦੱਸਣਗੇ ਜੀ, ਅਸੀਂ ਜਦੋਂ ਮੀਟਿੰਗਾਂ ਕਰਾਂਗੇ, ਲੋਕਾਂ ਦੇ ਮੁੱਦੇ ਸੁਣਾਂਗੇ ਜੀ।
ਜੀ।
ਹਾਂਜੀ।
ਠੀਕ, ਧੰਨਵਾਦ।
Thank you.
ਸੋ ਇਹ ਸੀ ਸਾਡੇ ਨਾਲ Dr.Dharamvir Gandhi ਹੋਰਾਂ ਦੇ ਸਕੇ ਭਰਾ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ।